ਅਸੀਂ ਕਹਿਣਾ ਚਾਹੁੰਦੇ ਜੀ, ਗਰਮੀ ਤੋਂ ਬਹੁਤ ਰਾਹਤ ਮਿਲੀ ਆ। ਪਸ਼ੂ ਪੰਛੀ, ਡੰਗਰਾਂ ਦਾ, ਜਾਨਵਰਾਂ ਦਾ ਬਹੁਤ ਬੁਰਾ ਹਾਲ ਸੀ। ਗਰਮੀ ਤੋਂ ਬਿਮਾਰੀਆਂ ਬਹੁਤ ਵੱਧ ਰਹੀਆਂ ਸੀ ਤੇ ਇਹਨਾਂ ਦਾ ਬਹੁਤ ਰਾਹਤ ਮਿਲੀ ਹੈ ਜੀ ਸਾਨੂੰ, ਸਾਰੀ ਪਬਲਿਕ ਨੂੰ, ਸਾਰੀ ਦੁਨੀਆ ਨੂੰ। ਤੇ ਜਿਹੜਾ ਕਿਸਾਨ ਕਿਸਾਨਾਂ ਵਾਲਿਆਂ ਨੂੰ ਬਹੁਤ ਫਾਇਦਾ ਹੋਇਆ ਜੀ।
ਦੁਕਾਨਦਾਰਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਝੋਨੇ ਦੀ ਬੱਤੀ ਜਾ ਰਹੀ ਸੀ, ਬੱਤੀ ਆ ਨਹੀਂ ਰਹੀ, ਰਾਤ ਨੂੰ ਬੰਦ, ਦਿਨੇ ਬੰਦ, ਕੱਟ ਲਾਉਂਦੇ ਸੀ ਜੀ, ਤੇ ਹੁਣ ਮਤਲਬ ਦੁਨੀਆ ਝੋਨਾ ਸੌਖਾ ਲੱਗ ਜਾਏਗਾ ਜੀ।
ਦੁਕਾਨਦਾਰਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਦੁਕਾਨਦਾਰਾਂ ਨੂੰ ਜੀ ਥੋੜਾ ਮੰਦਾ ਪੈ ਜਾਂਦਾ ਜੀ ਕੰਮ ਕੁੰਮ ਤੇ। ਗਰਮੀ 'ਚ ਅੱਗੇ ਗਾਹਕ ਘੱਟ ਨਿਕਲਦੇ ਸੀ ਤੇ ਹੁਣ ਗਰਮੀ ਤੋਂ ਥੋੜਾ ਬਹੁਤਾ ਰਾਹਤ ਮਿਲੇਗੀ, ਦੁਨੀਆ ਨੂੰ ਪੈਸਾ ਆਏਗਾ, ਚੱਲੇਗਾ ਤੇ ਫਿਰ ਕੰਮ ਤੁਰ ਝੋਨਾ ਲੱਗੇਗਾ ਜੀ।
ਕਿੰਨਾ ਕੁ ਬਾਰਿਸ਼ ਹੋਈ ਅੱਜ ਏਰੀਏ ਦੇ ਵਿੱਚ?
ਬਾਰਿਸ਼ ਅੱਜ ਬਹੁਤ ਜ਼ਿਆਦਾ ਵੀ ਪੌਣੇ ਚਾਰ ਤੋਂ ਸ਼ੁਰੂ ਹੋਈ ਜੇ ਤੇ ਹੁਣ ਵੇਖੋ ਸੱਤ ਅੱਠ ਵਜੇ ਚਲੇ ਜੇ, ਬਾਅਦ ਧੰਨ ਧੰਨ ਹੋ ਗਈ ਹੈ, ਪਾਣੀ ਪਾਣੀ ਹੋ ਗਿਆ ਜੀ ਪੈਲੀਆਂ 'ਚ ਵੀ ਤੇ ਬਾਜ਼ਾਰਾਂ 'ਚ ਵੀ ਤੇ ਸ਼ਹਿਰ 'ਚ ਵੀ।
ਠੀਕ ਆਪ ਕੀ ਕਹਿਣਾ ਚਾਹੁੰਦੇ ਹੋ?
ਮੈਂ ਓਮਕਾਰ ਸਿੰਘ ਆ। ਮੀਂਹ ਦੀ ਕਾਫੀ ਟਾਈਮ ਤੋਂ ਉਡੀਕ ਸੀਗੀ ਤੇ ਅੱਜ ਜਲ ਥਲ ਹੋ ਗਈ ਆ ਪੂਰੀ। ਝੋਨੇ ਜਿਹੜੇ ਨਹੀਂ ਲੱਗਣ ਡੇ, ਹੁਣ ਇਹ ਆ ਵੀ ਅੱਜ ਬਾਰਿਸ਼ ਪੂਰੀ ਹੋ ਗਈ ਆ,
ਕਿੰਨੀ ਕੁ ਰਾਹਤ ਮਿਲੂਗੀ ਲੋਕਾਂ ਨੂੰ ਇਹਦੇ ਨਾਲ?
ਇਹਦੇ ਨਾਲ ਕਾਫੀ ਰਾਹਤ ਮਿਲੂਗੀ। ਇਹ ਆ ਵੀ ਰਾਹਤ, ਗਰਮੀ ਤੋਂ ਵੀ ਰਾਹਤ ਮਿਲੇਗੀ, ਸਾਰੇ ਕੰਮਾਂ ਤੋਂ ਰਾਹਤ ਮਿਲੇਗੀ।
ਕਿਸਾਨਾਂ ਨੂੰ ਕਿੰਨਾ ਕੁ ਫਾਇਦਾ ਹੋਊਗਾ?
ਕਿਸਾਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੈਗਾ ਵੀ ਝੋਨਾ ਲੱਗਣ ਨਹੀਂ ਡਿਆ। ਝੋਨਾ ਹੁਣ ਅੱਜ ਤੋਂ ਸ਼ੁਰੂ, ਪਹਿਲਾਂ ਤਾਂ ਸ਼ੁਰੂ ਹੋਇਆ ਪਰ ਕਈਆਂ ਦਾ ਰਹਿ ਰਿਹਾ ਸੀ।
ਕਿੰਨੇ ਕੁ ਵਜੇ ਬਾਰਿਸ਼ ਸ਼ੁਰੂ ਹੋਈ ਤੇ ਕਿੰਨੀ ਕੁ ਪੈ ਗਈ ਹੁਣ ਤੱਕ ਜੇ ਬਾਜ ਮਾਝਾ ਖੇਤਰ ਗੱਲ?
ਸਵੇਰੇ ਚਾਰ ਵਜੇ ਤੋਂ ਸ਼ੁਰੂ ਹੋਈ ਆ, ਹੁਣ ਤਾਂ ਕਾਫੀ, ਅਜੇ ਤਾਂ ਹਟੀ ਨਹੀਂ ਹੈ, ਵੇਖ ਲਓ ਪੂਰੀ ਪੈ ਰਹੀ ਆ।
ਅੱਛਾ।